ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਖਵੀਰ ਕੌਰ ਸੁੱਖੀ ਦੁਆਰਾ ਲਿਖੀ ਗਈ ਕਹਾਣੀ ਬਰਾਤ ਦੀ ਸੇਵਾ ਲੈ ਕੇ। ਆਓ ਆਪਾਂ ਇਹ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਚਨ ਸਿਉਂ ਫੈਕਟਰੀ ਵਿੱਚ ਕੰਮ ਕਰਨ ਜਾਂਦਾ, ਕਿਧਰੇ ਭੁੱਖ ਲੱਗੀ ਹੋਣੀ ਤਾਂ ਮਨ ਮਾਰ ਲੈਣਾ ਤੇ ਪਾਣੀ ਪੀ ਕੇ ਗੁਜ਼ਾਰਾ ਕਰਨਾ। ਜੇ ਨਾਲ ਦੇ ਸਾਥੀਆਂ ਨੇ ਪੁੱਛਣਾ, ਬਈ ਬਚਨ ਸਿਉਂ ਚਾਹ ਪੀਣੀ, ਤੇਰੀ ਵੀ ਮੰਗਾ ਲਈਏ, ਤਾਂ ਸਹਿਜੇ ਹੀ ਆਖ ਦੇਣਾ, ਨਾ ਭਾਈ ਮੇਰਾ ਮਨ ਨਹੀਂ, ਤੁਸੀਂ ਪੀ ਲਵੋ। ਕਰਦੇ ਕਰਾਉਂਦੇ ਇੰਜ ਹੀ ਕਈ ਦਿਨ ਲੰਘ ਗਏ। ਬਚਨ ਸਿਉਂ ਨੇ ਕਦੀ ਆਨੇ ਦੀ ਚੀਜ਼ ਨਾ ਲੈਣੀ, ਜਦਕਿ ਬਾਕੀਆਂ ਨੇ ਖਾਣ ਵਾਸਤੇ ਲੈ ਲੈਣੀ। ਇਹ ਸਭ ਵੇਖ ਕੇ ਅਕਸਰ ਸਭ ਨੇ ਆਖਣਾ, ਤੂੰ ਬੰਦਾ ਹੈ ਤਾਂ ਮਿਹਨਤੀ, ਪਰ ਹੈ ਬਹੁਤ ਕੰਜੂਸ, ਸਮਝ ਨਹੀਂ ਆਉਂਦੀ ਇੰਜ ਕਿਉਂ? ਤਾਂ ਬਚਨ ਸਿਉਂ ਨੇ ਹੱਸ ਕੇ ਟਾਲ ਦੇਣਾ ਤੇ ਆਖ ਦੇਣਾ, ਚਲੋ ਭਾਈ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਚੰਗਾ ਲੱਗੇ ਮੈਂ ਉਵੇਂ ਹੀ ਠੀਕ ਹਾਂ। ਕਰਦੇ ਕਰਾਉਂਦੇ ਫੈਕਟਰੀ ਵਿੱਚ ਕੰਮ ਕਰਦਿਆਂ ਉਸਦੀ ਨਾਲ ਦੇ ਪਿੰਡ ਵਾਲੇ ਮੱਘਰ ਸਿੰਘ ਨਾਲ ਸਾਂਝ ਪੈ ਗਈ, ਜੋ ਉਸੇ ਹੀ ਫੈਕਟਰੀ ਵਿੱਚ ਕੰਮ ਕਰਦਾ ਸੀ। ਹੁਣ ਉਹ ਦੋਵੇਂ ਇਕੱਠੇ ਸਾਈਕਲਾਂ ਤੇ ਕੰਮ ਤੇ ਜਾਂਦੇ, ਨਾਲੇ ਦੁੱਖ ਕਰ ਲੈਂਦੇ। ਹੌਲੀ-ਹੌਲੀ ਮੱਘਰ ਸਿੰਘ ਉਸਦਾ ਪੱਕਾ ਮਿੱਤਰ ਬਣ ਗਿਆ। ਅੱਜ ਸਿਖਰ ਦੁਪਹਿਰ ਲੱਗੀ ਹੋਈ ਸੀ। ਕੰਮ ਤੋਂ ਆਉਂਦੇ ਹੋਏ ਬਚਨ ਸਿਉਂ ਨੂੰ ਮੱਘਰ ਸਿਉਂ ਨੇ ਕਿਹਾ, ਇੱਕ ਗੱਲ ਦੱਸੋ ਮੈਨੂੰ, ਅੱਜ ਇੰਨੀ ਗਰਮੀ, ਉੱਤੋਂ ਤੁਸੀਂ ਨਿੰਬੂ ਪਾਣੀ ਮੰਗਾ ਕੇ ਪੀਣ ਦੀ ਥਾਂ ਟੂਟੀ ਵਾਲਾ ਹੀ ਪਾਣੀ ਪੀ ਲਿਆ। ਇਹ ਆਖ ਕੇ ਮੇਰਾ ਨਿੰਬੂ ਵਾਲਾ ਪਾਣੀ ਨਾਲ ਗੱਲ ਖਰਾਬ ਹੋ ਜਾਂਦਾ। ਕੀ ਵਾਕਿਆ ਖਰਾਬ ਹੋ ਜਾਂਦਾ ਜਾਂ ਕਿੰਜ? ਇਸ ਤੋਂ ਪਹਿਲਾਂ ਕਿ ਮੱਘਰ ਕੋਈ ਹੋਰ ਸਵਾਲ ਕਰਦਾ, ਉਸਨੇ ਮੋਢੇ ਤੇ ਰੱਖੇ ਪਰਨੇ ਨਾਲ ਪਸੀਨਾ ਪੂੰਝਦੇ ਹੋਏ ਕਿਹਾ, ਦੇਖ ਵੀਰਾ, ਹੈ ਤਾਂ ਤੂੰ ਉਮਰ 'ਚ ਛੋਟਾ, ਪਰ ਹੈ ਮੇਰਾ ਭਰਾ ਵੀ ਆਂ ਤੂੰ ਤੇ ਦੋਸਤ ਵੀ। ਸੱਚ ਦੱਸਾਂ ਤਾਂ ਮੈਂ ਦੋ ਧੀਆਂ ਦਾ ਬਾਪ ਆਂ। ਪੜ੍ਹ ਲਿਖ ਉਹ ਗਈਆਂ ਨੇ, ਬੇਸ਼ੱਕ ਆਪਣੇ ਜੋਗਾ ਕਮਾ ਵੀ ਲੈਂਦੀਆਂ ਨੇ ਮਿਹਨਤ ਕਰਕੇ, ਪਰ ਮੈਨੂੰ ਉਹਨਾਂ ਦੇ ਵਿਆਹ ਦੀ ਚਿੰਤਾ ਹੈ। ਬਸ ਇਸ ਲਈ ਮੈਂ ਸੋਚ ਲੈਂਦਾ ਆਂ ਕਿ ਜਿੰਨੇ ਦੀ ਕੋਈ ਚੀਜ਼ ਲੈ ਕੇ ਖਾਣੀ ਜਾਂ ਪੀਣੀ, ਓਨੇ ਜੁੜ ਜਾਣਗੇ, ਖਾਂਦਿਆਂ ਕਦੀ ਜਮ੍ਹਾਂ ਨਹੀਂ ਹੁੰਦੇ। ਨਾਲੇ ਤੈਨੂੰ ਨਹੀਂ ਪਤਾ, ਹਰ ਬਾਪ ਦੇ ਆਪਣੀ ਧੀ ਪ੍ਰਤੀ ਕਈ ਸੁਪਨੇ ਹੁੰਦੇ। ਤੇਰਾ ਅਜੇ ਵਿਆਹ ਨਹੀਂ ਹੋਇਆ ਤੇ ਨਾ ਹੀ ਕੋਈ ਧੀ ਆ। ਜਦ ਪੁੱਤ ਤੂੰ ਇੱਕ ਧੀ ਦਾ ਬਾਪ ਬਣੇਗਾ, ਇਹਨਾਂ ਗੱਲਾਂ ਦੀ ਸਮਝ ਤੈਨੂੰ ਉਸ ਸਮੇਂ ਆਉਣੀ ਆ। ਇਹ ਸੁਣ ਕੇ ਮੱਘਰ ਸਿੰਘ ਨੇ ਸਾਈਕਲ ਚਲਾਉਂਦੇ ਹੋਏ ਨੀਵੀਂ ਪਾ ਲਈ ਤੇ ਇੱਕ ਮਿੰਟ ਦਾ ਲੰਬਾ ਸਾਹ ਪਰੇਸ਼ਾਨੀ 'ਚ ਬਾਹਰ ਨੂੰ ਕੱਢਦੇ ਹੋਏ ਕਿਹਾ, ਮਾਫ਼ ਕਰਨਾ ਜੇ ਪੁੱਛਣਾ ਤੁਹਾਨੂੰ ਬੁਰਾ ਲੱਗਾ ਹੋਵੇ, ਪਰ ਤੁਹਾਡਾ ਜਵਾਬ ਮੈਨੂੰ ਬਹੁਤ ਕੁਝ ਸਮਝਾ ਗਿਆ। ਉਹ ਇਹ ਕਿ ਸਮਾਜ ਵਿੱਚ ਧੀ ਦਾ ਬਾਪ ਕਿੰਨੀ ਮਿਹਨਤ ਕਰਦਾ ਹੈ। ਇਹ ਗੱਲ ਸੁਣ ਕੇ ਬਚਨ ਸਿਉਂ ਨੇ ਕਿਹਾ, ਬਸ ਮੱਘਰ ਸਿਉਂ, ਇਸੇ ਕਰਕੇ ਮੈਨੂੰ ਫੈਕਟਰੀ ਵਿੱਚ ਜੇ ਕਿਤੇ ਕੰਮ ਕਰਦੇ ਨੂੰ ਜ਼ਿਆਦਾ ਭੁੱਖ ਵੀ ਲੱਗੇ ਤਾਂ ਪਾਣੀ ਪੀ ਲੈਣਾ ਟੂਟੀ ਦਾ। ਇੰਨੇ ਨੂੰ ਗੱਲਾਂ ਕਰਦਿਆਂ ਦਾ ਆਪੋ ਆਪਣੇ ਘਰ ਵੱਲ ਨੂੰ ਮੁੜਨ ਵਾਲਾ ਮੋੜ ਆ ਗਿਆ। ਦੋਵੇਂ ਇੱਕ ਦੂਜੇ ਨੂੰ ਸਵੇਰੇ ਇਕੱਠੇ ਕੰਮ ਤੇ ਜਾਣ ਦਾ ਵਾਅਦਾ ਕਰਕੇ ਆਪੋ ਆਪਣੇ ਘਰ ਵੱਲ ਨੂੰ ਤੁਰ ਪਏ।
ਬਚਨ ਸਿਉਂ ਘਰ ਆਇਆ ਤਾਂ ਉਸਦੀ ਘਰਵਾਲੀ ਨੇ ਪਾਣੀ ਦਾ ਗਲਾਸ ਫੜਾਇਆ ਤੇ ਨਾਲ ਹੀ ਆਖਿਆ ਕਿ ਤੁਹਾਨੂੰ ਪਤਾ, ਅੱਜ ਸਾਡੀ ਧੀ ਦੀਪ ਦਾ ਰਿਸ਼ਤਾ ਮੰਗਦੀ ਸੀ ਗੁਆਂਢਣ। ਆਖਦੀ, ਭਾਈ ਮੇਰੇ ਰਿਸ਼ਤੇਦਾਰਾਂ 'ਚ ਮੁੰਡਾ ਮੁਲਾਜ਼ਮ ਆ, ਤੁਹਾਡੀ ਧੀ ਪੜ੍ਹੀ ਲਿਖੀ ਆ, ਤੁਸੀਂ ਉੱਥੇ ਰਿਸ਼ਤਾ ਕਰ ਦਿਓ, ਬਾਕੀ ਤੁਹਾਡੀ ਮਰਜ਼ੀ, ਜਿਵੇਂ ਤੁਹਾਨੂੰ ਚੰਗਾ ਲੱਗੇ। ਇੰਨੀ ਗੱਲ ਸੁਣ ਕੇ ਬਚਨ ਸਿਉਂ ਨੇ ਆਪਣੀ ਧੀ ਨੂੰ ਆਵਾਜ਼ ਮਾਰ ਕੇ ਕਿਹਾ, ਤੇਰਾ ਮਨ ਕੀ ਆਖਦਾ? ਸੁਲਝੇ ਬਾਪ ਦੀ ਸੁਲਝੀ ਧੀ ਨੇ ਨੀਵੀਂ ਪਾ ਕੇ ਕਿਹਾ, ਦੇਖੋ ਬਾਪੂ ਜੀ, ਜਿਵੇਂ ਤੁਹਾਨੂੰ ਚੰਗਾ ਲੱਗੇ। ਧੀ ਦੀ ਸਲਾਹ ਲੈਣ ਉਪਰੰਤ ਬਚਨ ਸਿਉਂ ਨੇ ਆਪਣੀ ਘਰਵਾਲੀ ਤੇ ਦੂਸਰੀ ਧੀ ਦੀ ਵੀ ਸਲਾਹ ਲਈ ਤੇ ਗੁਆਂਢਣ ਨੂੰ ਘਰ ਸੱਦਿਆ, ਜਿਸ ਨੇ ਸਾਰੀ ਗੱਲਬਾਤ ਦੱਸੀ ਤੇ ਕਿਹਾ, ਭਾਈ ਤੁਸੀਂ ਪੌਣ ਸ਼ਾਨ ਕਰ ਲਓ, ਇਹ ਮੁੰਡੇ ਦਾ ਐਡਰੈਸ ਹੈ। ਐਡਰੈਸ ਲੈਣ ਉਪਰੰਤ ਬਚਨ ਸਿਉਂ ਨੇ ਪੌਣ ਸ਼ਾਨ ਪੁੱਛ ਪੜਤਾਲ ਕੀਤੀ ਤਾਂ ਉਸ ਨੂੰ ਮੁੰਡੇ ਵਾਲੇ ਚੰਗੇ ਲੱਗੇ, ਸਭ ਨੇ ਤਾਰੀਫ ਕੀਤੀ। ਇਸ ਉਪਰੰਤ ਬਚਨ ਸਿਉਂ ਨੇ ਗੁਆਂਢਣ ਨੂੰ ਕਿਹਾ, ਤੁਸੀਂ ਗੱਲ ਨੂੰ ਤੋਰੋ। ਅਗਲੇ ਦਿਨ ਘਰ ਬਚਨ ਸਿਉਂ ਕੰਮ ਤੇ ਜਾਣ ਲਈ ਤਿਆਰ ਹੋ ਰਿਹਾ ਹੁੰਦਾ ਹੈ ਕਿ ਇਸ ਵਕਤ ਹੀ ਗੁਆਂਢਣ ਘਰ ਆ ਗਈ ਤੇ ਕਹਿਣ ਲੱਗੀ, ਬਚਨ ਸਿਉਂ ਕੰਮ ਤੇ ਫੇਰ ਜਾਈਂ, ਪਹਿਲਾਂ ਆਪਾਂ ਮੁੰਡੇ ਵਾਲਿਆਂ ਨਾਲ ਗੱਲ ਕਰ ਲੈਂਦੇ ਹਾਂ। ਇੰਨੇ ਨੂੰ ਦੀਪ ਦੀ ਮਾਂ ਚਾਹ ਲੈ ਕੇ ਆ ਗਈ। ਚਾਹ ਪੀਣ ਉਪਰੰਤ ਮੁੰਡੇ ਵਾਲਿਆਂ ਨੂੰ ਉੱਥੇ ਬੈਠੀ ਨੇ ਫੋਨ ਲਾ ਲਿਆ ਤੇ ਮੁੰਡੇ ਕੁੜੀ ਦੀ ਫੋਟੋ, ਜਨਮ ਪੱਤਰੀ, ਪੜ੍ਹਾਈ, ਕੱਦ WhatsApp ਕਰ ਦਿੱਤਾ ਗਿਆ। ਦੋਵੇਂ ਧਿਰਾਂ ਇੱਕ ਦੂਜੇ ਨੂੰ ਪਸੰਦ ਆ ਗਈਆਂ। ਵਿਆਹ ਬਿਨਾਂ ਦਹੇਜ ਤੋਂ ਕੀਤਾ ਜਾਵੇਗਾ ਦੀ ਗੱਲ ਤੈਅ ਹੋ ਗਈ। ਅਗਲੇ ਦਿਨ ਪਿੰਡ ਦੇ ਗੁਰਦੁਆਰੇ ਵਿੱਚ ਦੋਵਾਂ ਪਰਿਵਾਰਾਂ ਦਾ ਮਿਲ ਕੇ ਆਪਣੇ ਬੱਚਿਆਂ ਦੇ ਵਿਆਹ ਦਾ ਰੋਕਾ ਕਰਨ ਲਈ ਟਾਈਮ ਨਿਸ਼ਚਿਤ ਹੋ ਗਿਆ। ਇਸ ਉਪਰੰਤ ਬਚਨ ਸਿਉਂ ਨੇ ਵੀ ਕੰਮ ਤੇ ਜਾਣ ਦੀ ਸੋਚੀ ਤੇ ਗੁਆਂਢਣ ਵੀ ਆਪਣੇ ਘਰ ਵੱਲ ਨੂੰ ਤੁਰ ਪਈ, ਇਹ ਆਖ ਕੇ ਕਿ ਭਾਈ ਸਵੇਰੇ ਟਾਈਮ ਨਾਲ ਆ ਜਾਇਓ, ਮੈਂ ਤੁਹਾਡੇ ਮੁੰਡੇ ਵਾਲਿਆਂ ਨਾਲ ਗੁਰਦੁਆਰਾ ਸਾਹਿਬ ਮਿਲਾਂਗੀ। ਇਸ ਤਰ੍ਹਾਂ ਬਚਨ ਸਿਉਂ ਕੰਮ ਤੇ ਲੇਟ ਪਹੁੰਚਦਾ ਹੈ। ਬੇਸ਼ੱਕ ਉਸ ਨੂੰ ਝਿੜਕਾਂ ਪੈਂਦੀਆਂ ਨੇ, ਪਰ ਉਹ ਕੁਝ ਨਹੀਂ ਬੋਲਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਜੇ ਉਹ ਕੁਝ ਬੋਲਦਾ ਹੈ ਤਾਂ ਉਸ ਦੀ ਅੱਧੀ ਦਿਹਾੜੀ ਦੇ ਵੀ ਪੈਸੇ ਕੱਟ ਲਏ ਜਾਣਗੇ, ਜੋ ਅਜੇ ਉਸਨੇ ਕਰਨੀ ਹੈ। ਇੰਨੇ ਨੂੰ ਮੱਘਰ ਸਿਉਂ ਕੋਲ ਆ ਕੇ ਬਚਨ ਸਿਉਂ ਨੂੰ ਕਾਰਨ ਦੱਸਣ ਲਈ ਆਖਦਾ ਹੈ ਤਾਂ ਉਹ ਫੈਕਟਰੀ ਮਾਲਕ ਨੂੰ ਦੱਸਦਾ ਹੈ ਕਿ ਮੈਂ ਗਰੀਬ ਦੋ ਧੀਆਂ ਦਾ ਬਾਪ ਹਾਂ, ਦਿਹਾੜੀ ਕਰਕੇ ਵਿਆਹ ਲਈ ਪੈਸੇ ਇਕੱਠੇ ਕਰਨੇ ਨੇ। ਅੱਜ ਉਸ ਦੇ ਹੀ ਮੰਗਣੀ ਦੀ ਗੱਲ ਹੋ ਰਹੀ ਸੀ, ਤਾਂ ਕਰਕੇ ਲੇਟ ਹੋ ਗਿਆ। ਨਾਲੇ ਸਾਹਿਬ ਜੀ, ਮੈਨੂੰ ਸਵੇਰ ਦੀ ਛੁੱਟੀ ਚਾਹੀਦੀ ਆ, ਧੀ ਦਾ ਮੰਗਣਾ ਕਰਨਾ, ਰੱਬ ਤੁਹਾਡਾ ਭਲਾ ਕਰੇਗਾ। ਇੰਨੀ ਗੱਲ ਸੁਣ ਕੇ ਫੈਕਟਰੀ ਮਾਲਕ ਨੇ ਉਸ ਨੂੰ ਵਧਾਈ ਵੀ ਦਿੱਤੀ ਤੇ ਅਗਲੇ ਦਿਨ ਦੀ ਛੁੱਟੀ ਵੀ ਦੇ ਦਿੱਤੀ। ਇੰਨੇ ਨੂੰ ਬਚਨ ਸਿਉਂ ਨੂੰ ਨਾਲ ਦੇ ਨਾਲ ਮੱਘਰ ਸਿਉਂ ਨੇ ਵੀ ਵਧਾਈ ਦਿੱਤੀ, ਜਿਸ ਉਪਰੰਤ ਦੋਵੇਂ ਕੰਮ ਵਿੱਚ ਲੱਗ ਗਏ।
ਕੰਮ ਤੋਂ ਛੁੱਟੀ ਹੋਈ ਬਚਨ ਅਤੇ ਮੱਘਰ ਸਿਉਂ ਦੋਵੇਂ ਜਣੇ ਆਪੋ ਆਪਣੇ ਸਾਈਕਲ ਤੇ ਘਰ ਵੱਲ ਨੂੰ ਤੁਰ ਪਏ। ਆਉਂਦੇ ਹੋਏ ਮੱਘਰ ਸਿਉਂ ਨੇ ਬਚਨ ਸਿਉਂ ਨੂੰ ਕਿਹਾ ਕਿ ਬੜੀ ਖੁਸ਼ੀ ਵਾਲੀ ਗੱਲ ਆ ਕਿ ਤੁਹਾਡੀ ਬੇਟੀ ਦਾ ਕੱਲ੍ਹ ਨੂੰ ਮੰਗਣਾ ਹੈ, ਤੁਸੀਂ ਪੁੱਛ ਦੱਸ ਤਾਂ ਚੰਗੀ ਤਰ੍ਹਾਂ ਕਰ ਲਈ ਹੋਵੇਗੀ। ਤਾਂ ਬਚਨ ਸਿਉਂ ਬੋਲਿਆ, ਹਾਂ, ਆਪਣੇ ਵੱਲੋਂ ਤਸੱਲੀ ਕਰ ਲਈ ਆ, ਮੁੰਡਾ ਮੁਲਾਜ਼ਮ ਹੈ, ਬਾਕੀ ਰੱਬ ਮੇਰੀ ਧੀ ਦੇ ਨਸੀਬ 'ਚ ਸੁੱਖ ਲਿਖੇ। ਤੈਨੂੰ ਵੀ ਪਤਾ ਪੁੱਤ, ਕਿੰਜ ਮਿਹਨਤ ਕਰਕੇ ਭੁੱਖਾ ਰਹਿ ਕੇ ਉਹ ਤੇ ਉਸਦੀ ਨਿੱਕੀ ਭੈਣ ਪੜ੍ਹਾਈ ਆ, ਰੱਬ ਭਲਾ ਕਰੇ। ਇੰਨੇ ਨੂੰ ਗੱਲਾਂ ਕਰਦੇ ਆਪੋ ਆਪਣੇ ਘਰਾਂ ਵੱਲ ਨੂੰ ਜਾਂਦੇ ਮੋੜ ਤੇ ਪਹੁੰਚ ਗਏ। ਇਸ ਤੋਂ ਪਹਿਲਾਂ ਬਚਨ ਸਿੰਘ ਘਰ ਨੂੰ ਮੁੜਦਾ ਤਾਂ ਮੱਘਰ ਨੇ ਕਿਹਾ, ਤੁਸੀਂ ਸਵੇਰੇ ਮੰਗਣਾ ਕਰਨ ਲੱਗੇ, ਫਿਰ ਵੀ ਇੱਕ ਵਾਰ ਦੁਬਾਰਾ ਉਹਨਾਂ ਨੂੰ ਪੁੱਛ ਲਿਓ ਕਿ ਕੋਈ ਡਿਮਾਂਡ ਤਾਂ ਨਹੀਂ। ਬਾਕੀ ਰੱਬ ਮਿਹਰ ਕਰੇ। ਮੇਰੇ ਵੱਲੋਂ ਵੀ ਬਹੁਤ ਸਾਰਾ ਪਿਆਰ ਸਤਿਕਾਰ ਨਾਲ ਦੁਆਵਾਂ ਦੇ ਤੁਹਾਡੇ ਸਭ ਪਰਿਵਾਰ ਨੂੰ। ਇਹ ਸਭ ਸੁਣ ਕੇ ਬਚਨ ਸਿੰਘ ਨੇ ਠੀਕ ਵਿੱਚ ਹਾਮੀ ਭਰੀ ਤੇ ਚੰਗਾ ਫਿਰ ਹੁਣ ਮੈਂ ਘਰ ਨੂੰ ਜਾਂਦਾ, ਨਾਲੇ ਤੂੰ ਸਾਹਿਬ ਨੂੰ ਸਵੇਰੇ ਮੇਰੀ ਛੁੱਟੀ ਦੀ ਅਰਜ਼ੀ ਦੇ ਦੇਈਂ, ਉਂਝ ਤਾਂ ਦੱਸਿਆ ਫਿਰ ਵੀ। ਆਖ ਕੇ ਘਰ ਵੱਲ ਨੂੰ ਤੁਰ ਪਿਆ। ਬਚਨ ਸਿੰਘ ਘਰ ਆ ਕੇ ਪਾਣੀ ਦਾ ਗਲਾਸ ਪੀਤਾ ਤੇ ਸਵੇਰ ਦੀ ਤਿਆਰੀ ਲਈ ਖਰੀਦੋ ਫਰੋਖਤ ਕਰਨ ਲਈ ਘਰਵਾਲੀ ਨੂੰ ਨਾਲ ਬਾਜ਼ਾਰ ਜਾਣ ਲਈ ਆਖਦਾ। ਦੋਵੇਂ ਜਣੇ ਬਾਜ਼ਾਰ ਚਲੇ ਜਾਂਦੇ ਹਨ, ਬੇਟੀਆਂ ਨੂੰ ਇਹ ਆਖ ਕੇ ਕਿ ਤੁਸੀਂ ਰਾਤ ਦੀ ਰੋਟੀ ਬਣਾ ਲਿਓ, ਹੋ ਸਕਦਾ ਹਨੇਰਾ ਹੋ ਜਾਵੇ। ਮਾਂ-ਬਾਪ ਦੇ ਬਾਜ਼ਾਰ ਜਾਣ ਪਿੱਛੋਂ ਧੀ ਦੇ ਮਨ ਵਿੱਚ ਵੀ ਬਹੁਤ ਚਾਅ, ਸਵਾਲ ਉੱਭਰਨ ਲੱਗੇ ਆਪਣੇ ਹੋਣ ਵਾਲੇ ਪਤੀ, ਸਹੁਰੇ ਪਰਿਵਾਰ ਦੇ ਪ੍ਰਤੀ ਕਿ ਉਹ ਕਿਵੇਂ ਦੇ ਹੋਣਗੇ ਆਦਿ। ਇਹ ਸੋਚ ਡੁੱਬੀ ਨੂੰ ਪਤਾ ਹੀ ਨਾ ਲੱਗਾ ਕਦ ਉਸਨੇ ਰੋਟੀ ਪਾਣੀ ਕਰ ਲਿਆ ਤੇ ਦੋਵੇਂ ਭੈਣਾਂ ਬੈਠ ਕੇ ਮਾਂ-ਬਾਪ ਦੇ ਘਰ ਆਉਣ ਦੀ ਉਡੀਕ ਕਰਨ ਲੱਗੀਆਂ। ਉਧਰੋਂ ਦਰਵਾਜ਼ਾ ਖੜਕਦਾ ਹੈ। ਨਿੱਕੀ ਭੈਣ ਦਰਵਾਜ਼ੇ ਕੋਲ ਚਾਅ ਨਾਲ ਭੱਜੀ ਜਾਂਦੀ ਆ, ਦੇਖਦੀ ਆ ਮੰਮੀ ਡੈਡੀ ਆ ਗਏ ਹਨ। ਭੈਣ ਨੂੰ ਉੱਚੀ ਉੱਚੀ ਖੁਸ਼ੀ 'ਚ ਆਵਾਜ਼ ਮਾਰਦੀ ਆ ਕਿ ਦੇਖੋ ਦੀਦੀ, ਮੰਮੀ ਡੈਡੀ ਸਮਾਨ ਲੈ ਕੇ ਆ ਗਏ, ਜਲਦੀ ਆਓ ਜਲਦੀ। ਇਹ ਸੁਣ ਬਚਨ ਸਿਉਂ ਦੀ ਵੱਡੀ ਧੀ ਵੀ ਆ ਜਾਂਦੀ ਆ ਤੇ ਬਚਨ ਸਿਉਂ ਦੀ ਉਸੇ ਘਰਵਾਲੀ ਨੇ ਬਾਜ਼ਾਰ 'ਚੋਂ ਲਿਆਂਦਾ ਸਮਾਨ ਧੀਆਂ ਨੂੰ ਫੜਾ ਦਿੱਤਾ ਤੇ ਅੰਦਰ ਰੱਖਣ ਲਈ ਕਿਹਾ ਤੇ ਆਪ ਸਾਈਕਲ ਦਾ ਸਟੈਂਡ ਲਾਉਂਦਾ ਹੋਇਆ ਧੀਆਂ ਦੇ ਚਿਹਰੇ ਤੇ ਖੁਸ਼ੀ ਦੇਖ ਬਚਨ ਸਿੰਘ ਘਰਵਾਲੀ ਨੂੰ ਆਖਦਾ, ਭਾਗਾਂ ਵਾਲੀਏ, ਰੱਬ ਕਰੇ ਜਿਵੇਂ ਮੇਰੇ ਘਰ ਮੇਰੀਆਂ ਧੀਆਂ ਖੁਸ਼ ਨੇ, ਇੰਝ ਹੀ ਇਹ ਹਮੇਸ਼ਾ ਅਗਲੇ ਘਰ ਖੁਸ਼ ਰਹਿਣ। ਆਖ ਘਰਵਾਲੀ ਨੂੰ ਆਖਦਾ ਹੈ, ਦੇਖ ਜੇ ਰੋਟੀ ਬਣੀ ਤਾਂ ਫੜਾ ਦੇ, ਖਾ ਲਵਾਂ ਤੇ ਫਿਰ ਜੋ ਸਮਾਨ ਲਿਆਂਦਾ ਆਪਣੀਆਂ ਧੀਆਂ ਨਾਲ ਬੈਠ ਕੇ ਵੇਖ ਲਾਂਗੇ, ਨਾਲੇ ਇਹਨਾਂ ਦੀ ਸਲਾਹ ਲੈ ਲਾਂਗੇ। ਇੰਨੀ ਗੱਲ ਸੁਣ ਵੱਡੀ ਧੀ ਆਖਦੀ ਆ, ਬਾਪੂ ਰੋਟੀ ਬਣੀ ਆ, ਮੈਂ ਪਾ ਕੇ ਲੈ ਆਉਂਦੀ ਆ। ਬਾਪੂ ਨੇ ਹਾਂ ਵਿੱਚ ਹਾਮੀ ਭਰੀ। ਮਾਵਾਂ ਧੀਆਂ ਰੋਟੀ ਪਾ ਕੇ ਲੈ ਆਈਆਂ। ਤਿੰਨਾਂ ਨੇ ਬੜੇ ਚਾਅ ਨਾਲ ਰੋਟੀ ਖਾਧੀ ਤੇ ਖਾਣ ਪਿੱਛੋਂ ਬੜੇ ਚਾਅ ਨਾਲ ਆਪਣੇ ਹੋਣ ਵਾਲੇ ਨਵੇਂ ਰਿਸ਼ਤੇਦਾਰਾਂ ਲਈ, ਆਪਣੀਆਂ ਧੀਆਂ ਲਈ ਸੂਟ ਆਦਿ ਜੋ ਖਰੀਦ ਕੇ ਲਿਆਂਦੇ ਉਹ ਦੇਖਣ ਲੱਗ ਪਏ।
ਦੇਖਦੇ ਹੋਏ ਜਿਸ ਦਾ ਮੰਗਣਾ ਸੀ, ਦੇਖਦੀ ਆ ਕਿ ਵਾਕਈ ਸਭ ਲਈ ਤਾਂ ਕੱਪੜੇ ਹਨ, ਪਰ ਮਾਂ ਨੇ ਤੇ ਬਾਪ ਨੇ ਆਪਣੇ ਲਈ ਕੋਈ ਸੂਟ ਨਹੀਂ ਲਿਆ। ਇਹ ਸਭ ਦੇਖ ਮਨ ਹੀ ਮਨ ਹੈਰਾਨ ਤੇ ਉਦਾਸ ਹੋਈ ਨੇ ਕਿਹਾ, ਕੀ ਗੱਲ ਡੈਡੀ, ਨਾ ਤੁਸੀਂ ਆਪਣੇ ਲਈ ਤੇ ਨਾ ਮੰਮੀ ਨੇ ਆਪਣੇ ਲਈ ਕੋਈ ਸੂਟ ਲਿਆ? ਤਾਂ ਅੱਗੋਂ ਬਚਨ ਸਿੰਘ ਨੇ ਕਿਹਾ, ਧੀਆਂ ਨੂੰ ਗਲ 'ਚ ਲੈ ਕੇ ਸਿਰਾਂ ਤੇ ਹੱਥ ਧਰ ਕਿਹਾ, ਕੋਈ ਗੱਲ ਨਹੀਂ ਸਾਡੇ ਪੁੱਤਰੋ, ਅਸੀਂ ਪੁਰਾਣੇ ਪਾ ਲਵਾਂਗੇ, ਤੁਸੀਂ ਨਵੇਂ ਪਾ ਲਏ ਸਮਝੋ ਅਸੀਂ ਨੇ ਪਾ ਲਏ। ਬਾਪ ਦੇ ਸ਼ਬਦ ਸੁਣ ਨਿੱਕੀ ਧੀ ਬੋਲੀ, ਡੈਡੀ, ਮੰਮੀ ਦਾ ਸੂਟ ਤਾਂ ਘਸਿਆ ਪਿਆ, ਉਹ ਕਿੰਜ? ਤਾਂ ਬਚਨ ਸਿਉਂ ਦੀ ਘਰਵਾਲੀ ਬੋਲੀ, ਕੋਈ ਨਹੀਂ ਧੀਏ, ਮੈਂ ਗਵਾਂਢਣ ਤੇਰੀ ਚਾਚੀ ਕੋਲੋਂ ਪ੍ਰੈਸ ਕਰਾ ਕੇ ਪਾ ਲਵਾਂਗੀ, ਆਪੇ ਚਮਕਣ ਲੱਗ ਜਾਣਾ। ਇਹ ਸੁਣ ਕੇ ਦੋਵੇਂ ਧੀਆਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਬੋਲੀਆਂ ਕੁਝ ਨਾ। ਧੀਆਂ ਦੀਆਂ ਅੱਖਾਂ 'ਚ ਪਾਣੀ ਦੇਖ ਬਚਨ ਸਿਉਂ ਨੂੰ ਪਤਾ ਲੱਗਾ ਧੀਆਂ ਉਦਾਸ ਹੋ ਗਈਆਂ। ਉਸਨੇ ਉਹਨਾਂ ਦੀ ਉਦਾਸੀ ਨੂੰ ਖਤਮ ਕਰਨ ਲਈ ਲਾਗੇ ਪਏ ਇੱਕ ਫੁੱਲ ਨੂੰ ਘਰਵਾਲੀ ਦੇ ਵਾਲਾਂ ਵਿੱਚ ਟੰਗਦੇ ਹੋਏ ਸਲੂਟ ਮਾਰਦੇ ਹੋਏ ਕਿਹਾ, ਮੈਡਮ ਜੀ, ਆਪਾਂ ਰੋਟੀ ਵੀ ਖਾ ਲਈ, ਸਮਾਨ ਵੀ ਵੇਖ ਲਿਆ, ਤੁਸੀਂ ਕਿਰਪਾ ਕਰਕੇ ਭਾਂਡੇ ਚੁੱਕੋ, ਸਾਂਭੋ ਤੇ ਸੌਂਵੋ। ਸਵੇਰੇ ਆਪਾਂ ਆਪਣੀ ਲਾਡੋ ਦੇ ਰੋਕੇ ਤੇ ਜਾਣਾ। ਬਚਨ ਸਿਉਂ ਦੀ ਇਸ ਛੋਟੀ ਜਿਹੀ ਕੋਸ਼ਿਸ਼ ਨੇ ਆਪਣੇ ਵੱਲੋਂ ਧੀਆਂ ਦੀ ਉਦਾਸੀ ਨੂੰ ਖਤਮ ਕਰਨ ਵਿੱਚ ਕਾਮਯਾਬੀ ਭਰੀ। ਉਹਨਾਂ ਦਾ ਧਿਆਨ ਮਾਂ ਦੇ ਵਾਲਾਂ 'ਚ ਟੰਗੇ ਫੁੱਲ ਵੱਲ ਚਲਾ ਗਿਆ। ਇਸ ਉਪਰੰਤ ਬਚਨ ਸਿਉਂ ਇਹ ਆਖ ਕੇ ਸੌਣ ਚਲਾ ਗਿਆ, ਬਈ ਸਵੇਰੇ ਜਲਦੀ ਉੱਠ ਜਾਇਓ, ਸੌਂਵੋ ਹੁਣ। ਹੁਣ ਲੰਮੇ ਪਿਆ ਬਚਨ ਸਿਉਂ ਸੋਚ ਰਿਹਾ ਸੀ ਕਿ ਮੈਂ ਆਪਣੀਆਂ ਧੀਆਂ ਨੂੰ ਕੀ ਦੱਸਾਂ ਕਿ ਸਾਡੇ ਕੋਲ ਆਪਣੇ ਦੋਵਾਂ ਜੀਆਂ ਲਈ ਲੀੜਾ ਲੱਤਾ ਲੈਣ ਲਈ ਪੈਸੇ ਥੁੜ ਗਏ ਸਨ, ਨਾਲੇ ਵਿਆਹ ਲਈ ਵੀ ਜੋੜਨੇ ਹਨ। ਰੱਬ ਭਲੀ ਕਰੇ, ਆਖ ਕੇ ਬਚਨ ਸਿਉਂ ਸੋ ਗਿਆ। ਸਵੇਰ ਹੋਈ, ਮਾਂ ਨੇ ਚਾਹ ਬਣਾ ਕੇ ਬਚਨ ਸਿਉਂ ਤੇ ਧੀਆਂ ਨੂੰ ਆਵਾਜ਼ ਦਿੱਤੀ, ਪੀ ਲਵੋ ਤੇ ਫਿਰ ਤਿਆਰ ਹੋਵੋ ਜਾਣ ਲਈ, ਤਦ ਤੱਕ ਮੈਂ ਸੂਟ ਪ੍ਰੈਸ ਕਰਾ ਕੇ ਲੈ ਆਵਾਂ, ਆਣ ਕੇ ਤਿਆਰ ਹੁੰਨੀ ਆ, ਆਖ ਕੇ ਗੁਆਂਢਣ ਚਾਚੀ ਘਰ ਵੱਲ ਨੂੰ ਤੁਰ ਪਈ। ਇੱਧਰ ਧੀਆਂ ਨੇ ਬਾਪ ਨਾਲ ਬੈਠ ਕੇ ਚਾਹ ਪੀਤੀ ਤੇ ਬਾਅਦ 'ਚ ਤਿਆਰ ਹੋਣ ਲੱਗ ਪਈ। ਬਾਪ ਬਚਨ ਸਿਉਂ ਨੇ ਵੀ ਆਪਣਾ ਸੋਹਣਾ ਲੀੜਾ ਕੱਪੜਾ ਪਾਇਆ, ਸ਼ਮਲੇ ਵਾਲੀ ਪੱਗ ਬੰਨ੍ਹ ਲਿਆ ਸੀ ਕਿ ਬਚਨ ਸਿਉਂ ਦੀ ਘਰ ਵਾਲੀ ਵੀ ਆਪਣਾ ਸੂਟ ਪ੍ਰੈਸ ਕਰਾ ਕੇ ਲੈ ਆਈ ਤੇ ਧੀਆਂ ਨੂੰ ਆਖਣ ਲੱਗੀ, ਤੁਸੀਂ ਤਦ ਤੱਕ ਨਾਲ ਜੋ ਸਮਾਨ ਖੜਨਾ ਉਹ ਇਕੱਠਾ ਇੱਕ ਥਾਂ ਕਰਕੇ ਬੰਨ੍ਹ ਲਵੋ ਜੋ ਕੱਲ੍ਹ ਲੈ ਕੇ ਆਈ ਸੀ, ਤਦ ਤੱਕ ਮੈਂ ਲੀੜੇ ਵੀ ਪਾ ਲਵਾਂ, ਆਖ ਤਿਆਰ ਹੋਣ ਲੱਗ ਗਈ। ਘਰ 'ਚ ਖੁਸ਼ੀ ਦਾ ਮਾਹੌਲ ਸੀ। ਸਭ ਨੇ ਤਿਆਰ ਹੋ ਕੇ ਜਾਣ ਤੋਂ ਪਹਿਲਾਂ ਅਰਦਾਸ ਕੀਤੀ ਕਿ ਮਾਲਕ ਸਾਡੀ ਗਰੀਬਾਂ ਦੀ ਲਾਜ ਰੱਖੀਂ, ਕਾਰਜ ਸਿਰੇ ਲਾਵੀਂ, ਆਖ ਕੇ ਰੋਕੇ ਲਈ ਲਿਆਂਦਾ ਸਮਾਨ ਨਾਲ ਲੈ ਕੇ ਤੁਰ ਪਏ। ਬਚਨ ਸਿੰਘ ਆਪਣੇ ਪਰਿਵਾਰ ਨਾਲ ਮਿੱਥੇ ਹੋਏ ਗੁਰਦੁਆਰਾ ਸਾਹਿਬ ਪਹੁੰਚਿਆ, ਜਿੱਥੇ ਕਿ ਗਵੰਡਨ ਵਿਚੋਲਨ ਤੇ ਮੁੰਡਾ ਪਰਿਵਾਰ ਸਮੇਤ ਆਇਆ ਹੋਇਆ ਸੀ, ਨੂੰ ਵੇਖ ਕੇ ਖੁਸ਼ ਹੋਇਆ। ਦੋਵੇਂ ਧਿਰਾਂ ਇੱਕ ਦੂਜੇ ਨੂੰ ਮਿਲੀਆਂ, ਬੈਠ ਕੇ ਆਹਮੋ ਸਾਹਮਣੇ ਗੱਲਬਾਤ ਕੀਤੀ ਗਈ ਕਿ ਕੋਈ ਡਿਮਾਂਡ ਹੈ ਤਾਂ ਅੱਜ ਦੱਸ ਦੇਵੋ, ਸਾਡੇ ਕੋਲ ਦੇਣ ਨੂੰ ਸਿਰਫ ਧੀ ਹੀ ਆ ਜੋ ਪੜ੍ਹੀ ਲਿਖੀ ਆ। ਇੰਨੀ ਗੱਲ ਸੁਣ ਮੁੰਡੇ ਦੀ ਮਾਂ ਬੋਲੀ, ਤੁਸੀਂ ਫਿਕਰ ਨਾ ਕਰੋ, ਅਸੀਂ ਲੈਣਾ ਦੇਣਾ ਕੁਝ ਨਹੀਂ, ਨਾਲੇ ਜਿਹਨੇ ਧੀ ਦੇ ਦਿੱਤੀ ਪਿੱਛੇ ਕੀ ਰੱਖਿਆ।
ਇਹ ਸ਼ਬਦ ਸੁਣਨ ਉਪਰੰਤ ਵਚਨ ਸਿਉਂ ਨੇ ਕਿਹਾ, ਚਲੋ ਭਾਈ ਠੀਕ ਆ, ਰਿਸ਼ਤਾ ਮਨਜ਼ੂਰ ਆ ਸਾਨੂੰ। ਬਾਕੀ ਮੈਂ ਚਾਹੁੰਦਾ ਇੱਕ ਵਾਰ ਫਿਰ ਤੋਂ ਮੁੰਡੇ ਕੁੜੀ ਦੀ ਸਲਾਹ ਲਈ ਜਾਵੇ, ਇਹਨਾਂ ਨੂੰ ਵੀ ਆਪਸ 'ਚ ਗੱਲ ਕਰ ਲੈਣੀ ਚਾਹੀਦੀ ਆ। ਕੁੜੀ ਮੁੰਡੇ ਵੱਲੋਂ ਇੱਕ ਦੂਜੇ ਨਾਲ ਗੱਲ ਕਰਨ ਉਪਰੰਤ ਹਾਮੀ ਭਰ ਦਿੱਤੀ ਗਈ ਤੇ ਫਿਰ ਉਹਨਾਂ ਦਾ ਰੋਕਾ ਕਰ ਦਿੱਤਾ ਗਿਆ। ਦੋਵੇਂ ਧਿਰਾਂ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੀਆਂ। ਬਚਨ ਸਿਉਂ ਨੇ ਜੋ ਆਪਣੇ ਹੋਣ ਵਾਲੇ ਜਵਾਈ ਆਪਣੇ ਕੁੜਮਾਂ ਲਈ ਸ਼ਗਨਾਂ ਦਾ ਜੋ ਸਮਾਨ ਲਿਆ ਸੀ, ਉਹ ਉਹਨਾਂ ਨੂੰ ਬੜੀ ਖੁਸ਼ੀ ਨਾਲ ਇਹ ਆਖ ਕੇ ਦਿੱਤਾ ਗਿਆ, ਲਓ ਭਾਈ ਜੀ, ਸਾਡੇ ਵੱਲੋਂ ਇਹ ਤਿਲ ਫੁੱਲ ਭੇਟਾ ਸਵੀਕਾਰ ਕਰੋ। ਇਸ ਉਪਰੰਤ ਜੋ ਮੁੰਡੇ ਵਾਲੇ ਧੀ ਲਈ ਸ਼ਗਨਾਂ ਦਾ ਸਮਾਨ, ਸੂਟ ਆਦਿ ਲੈ ਕੇ ਆਏ ਸੀ, ਉਹ ਉਸ ਦੀ ਝੋਲੀ 'ਚ ਰੱਖ ਦਿੱਤਾ ਗਿਆ। ਜਿਸ ਉਪਰੰਤ ਦੋਵੇਂ ਧਿਰਾਂ ਨੇ ਗੁਰਦੁਆਰਾ ਸਾਹਿਬ ਲੰਗਰ ਛਕਿਆ ਤੇ ਆਪੋ ਆਪਣੇ ਘਰ ਵੱਲ ਇਹ ਆਖ ਕੇ ਤੁਰ ਪਏ ਕਿ ਜਲਦੀ ਮਿਲਾਂਗੇ। ਵਚਨ ਸਿੰਘ ਆਪਣੇ ਪਰਿਵਾਰ ਨਾਲ ਬੱਸ ਵਿੱਚ ਬੈਠ ਗਿਆ। ਆਉਂਦਾ ਹੋਇਆ ਗੱਲ ਕਰਨ ਲੱਗ ਪਿਆ ਕਿ ਬੰਦੇ ਤਾਂ ਮਿਲਣਸਾਰ ਲੱਗੇ, ਮੁੰਡੇ ਦਾ ਸੁਭਾਅ ਵੀ ਚੰਗਾ, ਬਾਕੀ ਰੱਬ ਭਲਾ ਕਰੇ। ਇੰਨੀ ਗੱਲ ਆਖ ਕੇ ਧੀ ਦੇ ਸਿਰ ਤੇ ਹੱਥ ਰੱਖ ਬੋਲਿਆ, ਮਾਲਕ ਧੀ ਦੇ ਕਰਮਾਂ 'ਚ ਸੁੱਖ ਲਿਖੇ। ਲਾਗੋਂ ਘਰ ਵਾਲੀ ਵੀ ਬੋਲੀ ਕਿ ਗੁਆਂਢਣ ਦਾ ਭਲਾ ਹੋਵੇ ਜਿਸ ਨੇ ਦੱਸ ਪਾਈ। ਨਿੱਕੀ ਧੀ ਨੇ ਵੀ ਆਪਣੀ ਵੱਡੀ ਭੈਣ ਨੂੰ ਮੋਢਾ ਮਾਰਦੇ ਹੋਏ ਕਿਹਾ, ਜੀਜਾ ਮੇਰੀ ਭੈਣ ਨਾਲ ਜੱਚਦਾ ਹੈ, ਜੋੜੀ ਸੋਹਣੀ ਬਣੀ ਆ। ਤਾਂ ਵਚਨ ਸਿਉਂ ਸਮੇਤ ਘਰਵਾਲੀ ਨੇ ਕਿਹਾ, ਹਾਂ ਬਈ ਹਾਂ, ਤੇ ਵੱਡੀ ਧੀ ਨੇ ਸੰਗਦੇ ਹੋਏ ਨੇ ਨੀਵੀਂ ਪਾ ਲਈ। ਇੰਨੇ ਨੂੰ ਗੱਲਾਂ ਕਰਦੇ ਹੋਏ ਪਿੰਡ ਪਹੁੰਚ ਗਏ। ਪਿੰਡ ਆ ਕੇ ਘਰ ਵੜਦਿਆਂ ਸਾਰ ਪਹਿਲਾਂ ਸਭ ਨੇ ਪਾਣੀ ਪੀਤਾ ਤੇ ਫਿਰ ਗੁਰੂ ਘਰ ਜਾ ਕੇ ਅਰਦਾਸ ਕੀਤੀ ਕਿ ਜਿਸ ਤਰ੍ਹਾਂ ਅੱਜ ਸ਼ਗਨਾਂ ਦਾ ਇਹ ਕਾਰਜ ਸਿਰੇ ਲਾਇਆ, ਉਂਝ ਹੀ ਵਿਆਹ ਦਾ ਵੀ ਸਿਰੇ ਲਾਵੀਂ। ਗੁਰੂ ਘਰੋਂ ਆ ਕੇ ਮਾਵਾਂ ਧੀਆਂ ਨੇ ਰਾਤ ਦੀ ਰੋਟੀ ਬਣਾਈ। ਸਭ ਨੇ ਰਾਤ ਦੀ ਰੋਟੀ ਖਾਧੀ ਤੇ ਖਾਣ ਪਿੱਛੋਂ ਗੱਲਾਂ ਬਾਤਾਂ ਕਰਨ ਲੱਗ ਪਏ। ਗੱਲਾਂ ਕਰਦਿਆਂ ਨੂੰ ਕਾਫੀ ਰਾਤ ਹੋ ਚੁੱਕੀ ਗਈ। ਵਚਨ ਸਿੰਘ ਕਿਹਾ, ਸੌਂਵੋ ਹੁਣ, ਰਾਤ ਬਹੁਤ ਹੋ ਗਈ, ਮੈਂ ਵੀ ਸਵੇਰੇ ਕੰਮ ਤੇ ਜਾਣਾ। ਆਖ ਸੋ ਗਿਆ। ਰਾਤ ਲੰਘੀ, ਦਿਨ ਚੜ੍ਹਿਆ। ਵਚਨ ਸਿਉਂ ਨੇ ਚਾਹ ਪੀਤੀ ਅਤੇ ਫੈਕਟਰੀ ਜਾਣ ਲਈ ਸਾਈਕਲ ਤੇ ਰਵਾਨਾ ਹੋ ਗਿਆ। ਕੰਮ ਤੇ ਜਾਂਦਿਆਂ ਰਸਤੇ 'ਚ ਪੈਂਦੀ ਮਠਿਆਈਆਂ ਦੀ ਦੁਕਾਨ ਤੋਂ ਲੱਡੂ ਲਏ। ਧੀ ਦੇ ਮੰਗਣੇ ਦੀ ਖੁਸ਼ੀ 'ਚ ਕੰਮ ਤੇ ਜਾ ਕੇ ਪਹਿਲਾਂ ਸਭ ਦਾ ਮੂੰਹ ਮਿੱਠਾ ਕਰਵਾਇਆ ਤੇ ਫਿਰ ਮੱਘਰ ਸਿਉਂ ਨਾਲ ਰਲ ਕੇ ਬਾਕੀ ਕਾਮਿਆਂ ਦਾ ਵੀ ਕਰਾਇਆ, ਜਿਸ ਉਪਰੰਤ ਸਭ ਨੇ ਵਚਨ ਸਿਉਂ ਨੂੰ ਵਧਾਈ ਦਿੱਤੀ। ਸਭ ਕੋਲੋਂ ਵਧਾਈ ਲੈਣ ਉਪਰੰਤ ਆਪਣੇ ਕੰਮ ਵਿੱਚ ਲੱਗ ਗਿਆ। ਸ਼ਾਮਾਂ ਪਈਆਂ, ਕੰਮ ਤੋਂ ਛੁੱਟੀ ਹੋਈ ਤਾਂ ਵਚਨ ਸਿਉਂ ਮੱਘਰ ਸਿਉਂ ਨਾਲ ਘਰ ਆ ਗਿਆ ਸੀ ਕਿ ਅਚਾਨਕ ਮੱਘਰ ਦੇ ਫੋਨ ਦੀ ਘੰਟੀ ਵੱਜੀ। ਫੋਨ ਚੁੱਕਿਆ ਤਾਂ ਗੱਲ ਕਰਨ ਤੋਂ ਬਾਅਦ ਮੱਘਰ ਨੇ ਵਚਨ ਸਿਉਂ ਨੂੰ ਕਿਹਾ, ਲੈ ਭਾਈ, ਕਲਯੁਗ ਆ ਗਿਆ। ਬਾਹਰੋਂ ਰਿਸ਼ਤੇਦਾਰ ਦਾ ਫੋਨ ਸੀ, ਆਖਦਾ ਲੋਕਡਾਊਨ ਲੱਗਣਾ ਕਹਿੰਦੇ ਦੇਸ਼ 'ਚ, ਆ ਜਿਹੜੀ ਨਵੀਂ ਬਿਮਾਰੀ ਤੁਰੀ ਕਰੋਨਾ ਵਾਇਰਸ ਦੀ, ਉਹਦੇ ਕਰਕੇ ਆਖਦੇ। ਇਸ ਤੋਂ ਪਹਿਲਾਂ ਮੱਘਰ ਹੋਰ ਗੱਲ ਕਰਦਾ ਤਾਂ ਵਿੱਚੋਂ ਹੀ ਟੋਕਦੇ ਹੋਏ ਵਚਨ ਸਿਉਂ ਨੇ ਕਿਹਾ, ਇੰਜ ਤਾਂ ਗਰੀਬ ਮਾਰਿਆ ਜਾਊ।
ਹੋਰ ਤੇ ਹੋਰ ਮੈਂ ਤਾਂ ਅਜੇ ਧੀ ਦੇ ਵਿਆਹ ਲਈ ਪੈਸੇ ਇਕੱਠੇ ਕਰਨੇ ਨੇ। ਰੱਬ ਭਲੀ ਕਰੇ, ਚੰਗਾ ਫਿਰ ਸਵੇਰੇ ਮਿਲਦੇ, ਆਖ ਕੇ ਘਰ ਵੱਲ ਨੂੰ ਜਾਂਦੇ ਰਾਹ ਵੱਲ ਸਾਈਕਲ ਮੋੜ ਲਿਆ। ਬਚਨ ਸਿਉਂ ਘਰ ਆਇਆ। ਉਤਰਿਆ ਹੋਇਆ ਮੂੰਹ ਦੇਖ ਘਰ ਵਾਲੀ ਨੇ ਕਾਰਨ ਪੁੱਛਿਆ ਤਾਂ ਬੋਲਿਆ, ਭਲੀਏ ਤੈਨੂੰ ਪਤਾ ਆਖਦੇ ਆ ਜੋ ਨਵੀਂ ਬਿਮਾਰੀ ਤੁਰੀ ਕਰੋਨਾ ਦੀ, ਸਰਕਾਰ ਉਸ ਦੀ ਰੋਕਥਾਮ ਕਰਨ ਲਈ ਲੋਕਡਾਊਨ ਲਾਉਣ ਜਾ ਰਹੀ ਆ। ਕਦੋਂ ਤੱਕ ਲੱਗ ਜੇ ਪਤਾ ਨਹੀਂ। ਹੋਰ ਤੇ ਹੋਰ ਸਾਡੇ ਵਰਗੇ ਗਰੀਬਾਂ ਦਾ ਕੀ ਵਾਨਾ, ਜਿੰਨਾ ਦਿਹਾੜੀ ਟੱਪਾ ਲਾ ਕੇ ਗੁਜ਼ਾਰਾ ਕਰਨਾ। ਰੱਬ ਹੀ ਰਾਖਾ ਹੁਣ, ਆਖ ਕੇ ਲੰਮੇ ਪੈ ਗਿਆ। ਇੰਨੇ ਨੂੰ ਵਿਚੋਲਣ ਘਰ ਆ ਗਈ। ਬੂਹਾ ਲੰਘਦੇ ਘਰ 'ਚ ਪੈਰ ਪਾਉਂਦੇ ਸਾਰ ਹੀ ਆਖਣ ਲੱਗੀ, ਭਾਗਾਂ ਵਾਲੀਏ ਤੇਰਾ ਸਰਦਾਰ ਕਿੱਥੇ? ਉਸ ਨਾਲ ਗੱਲ ਕਰਨੀ ਆ। ਗੁਆਂਢਣ ਵਿਚੋਲਣ ਦੇ ਇਹ ਬੋਲ ਸੁਣ ਬਚਨ ਸਿਉਂ ਲੰਮਾ ਪਿਆ ਉੱਠ ਕੇ ਬੈਠ ਗਿਆ ਤੇ ਕਿਹਾ, ਆਜੋ ਭੈਣ ਜੀ, ਮੈਂ ਘਰ ਹੀ ਆਂ। ਉਮੀਦ ਹੈ ਸੁੱਖ ਸਾਂਦ ਹੋਵੇਗੀ। ਬਚਨ ਸਿਉਂ ਦੀ ਘਰਵਾਲੀ ਨੂੰ ਵੀ ਕੋਲ ਹੀ ਆਵਾਜ਼ ਮਾਰ ਲਈ ਤੇ ਕਿਹਾ, ਮੈਨੂੰ ਮੁੰਡੇ ਵਾਲਿਆਂ ਨੇ ਭੇਜਿਆ ਹੈ। ਆਖਦੇ ਨੇ ਸਾਨੂੰ ਵਿਆਹ ਜਲਦੀ ਚਾਹੀਦਾ, ਨਾਲੇ ਉੱਤੋਂ ਲੋਕਡਾਊਨ ਕਦੋਂ ਲੱਗ ਜੇ ਪਤਾ ਨਹੀਂ। ਵਿਆਹ ਤਾਂ ਤੁਹਾਨੂੰ ਦੱਸਿਆ ਸੀ ਬਿਨਾਂ ਦਹੇਜ ਤੋਂ ਕਰਨਾ, ਬਸ ਤੁਸੀਂ ਤਰੀਕ ਦੱਸ ਦੇਵੋ ਕਦੋਂ ਦੀ ਰੱਖਣੀ। ਉਹਨਾਂ ਵੱਲੋਂ ਤਾਂ ਭਾਵੇਂ ਤੁਸੀਂ ਕੱਲ੍ਹ ਨੂੰ ਹੀ ਕਰ ਲਓ। ਬਸ ਆਖਦੇ ਹੀ ਬਈ ਕੁੜੀ ਵਾਲਿਆਂ ਨੂੰ ਕਹੀਂ ਸਾਡੀ ਬਰਾਤ ਦੀ ਸੇਵਾ ਚੰਗੀ ਤਰ੍ਹਾਂ ਕਰ ਦੇਣ, ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਢਾਈ ਸੌ ਤਿੰਨ ਸੌ ਬੰਦਾ ਬਰਾਤ ਦਾ ਹੋਵੇਗਾ, ਬਾਕੀ ਬਚਨ ਸਿਆਂ ਤੂੰ ਆਪ ਸਿਆਣਾ ਆ। ਵਿਆਹ ਤਾਂ ਅੱਜ ਵੀ ਕਰਨਾ ਤੇ ਕੱਲ੍ਹ ਵੀ। ਇਹ ਸੁਣ ਦੋਵਾਂ ਜੀਆਂ ਦੇ ਮਨ ਹੀ ਮਨ ਉਦਾਸੀ ਆ ਗਈ ਕਿ ਕੀ ਬਣੂ, ਪੈਰ ਤੇ ਵਿਆਹ ਕਿੰਜ ਕਰਨਾ, ਪਰ ਬੋਲੇ ਕੁਛ ਨਾ। ਕੁੜਮਾਂ ਦੇ ਭੇਜੇ ਸੁਨੇਹੇ ਨੂੰ ਸਿਰ ਮੱਥੇ ਸਵੀਕਾਰ ਕਰਦੇ ਹੋਏ ਵਿਚੋਲਨ ਨੂੰ ਕਿਹਾ, ਠੀਕ ਆ, ਜਿਵੇਂ ਤੁਸੀਂ ਆਖੋ, ਬਾਕੀ ਤੁਹਾਨੂੰ ਸਲਾਹ ਕਰਕੇ ਦੱਸ ਦੇਵਾਂਗੇ। ਬਾਕੀ ਤੁਸੀਂ ਚਾਹ ਪੀ ਕੇ ਜਾਣਾ। ਬਚਨ ਸਿਉਂ ਦੀ ਘਰਵਾਲੀ ਨੇ ਵਿਚੋਲਨ ਨੂੰ ਕਿਹਾ, ਪਰ ਉਹ ਬਿਨਾਂ ਪੀਤੇ ਆਖ ਕੇ ਚਲੀ ਗਈ, ਆਪਾਂ ਕਿਹੜਾ ਕੁਝ ਵੰਡਿਆ, ਉਧਰ ਘਰੇ ਵੀ ਤੁਹਾਡੀ ਹੀ ਚਾਹ ਹੈ। ਹੁਣ ਮੈਂ ਚੱਲਦੀ ਹਾਂ, ਨਾਲੇ ਵਿਚੋਲਨ ਦਾ ਵੀ ਲਾਗ ਮੁੰਦਰੀ ਬਣਾ ਕੇ ਰੱਖਿਓ। ਬਾਕੀ ਚੇਤਾ ਰੱਖਿਓ, ਬਰਾਤ ਦੀ ਸੇਵਾ ਕਹਿੰਦੇ ਅਗਲੇ ਹੁਣ। ਵਿਚੋਲਨ ਦੇ ਜਾਣ ਮਗਰੋਂ ਬਚਨ ਸਿਉਂ ਸੋਚ ਰਿਹਾ ਸੀ ਕਿ ਬਰਾਤ ਦੀ ਵੀ ਸੇਵਾ, ਵਿਚੋਲਨ ਦੀ ਮੁੰਦਰੀ, ਇਹ ਸਭ ਮੈਂ ਦਿਹਾੜੀਦਾਰ ਇੱਕਦਮ ਕਿੰਜ ਕਰਾਂਗਾ। ਵਿਆਹ ਤੋਂ ਜਵਾਬ ਵੀ ਨਹੀਂ ਦੇ ਸਕਦੇ। ਧੀ ਨੇ ਵੀ ਕਈ ਸੱਧਰਾਂ ਪਾਲ ਰੱਖੀਆਂ ਹੋਣੀਆਂ ਆਪਣੇ ਘਰ ਵਾਲੇ ਸਹੁਰੇ ਪਰਿਵਾਰ ਪ੍ਰਤੀ। ਜੇ ਕਿਧਰੇ ਲੋਕਡਾਊਨ ਲੱਗ ਗਿਆ, ਦਿਹਾੜੀ ਬੰਦ ਹੋ ਜਾਣੀ, ਸਮਝੋ ਫਿਰ ਮੁਸੀਬਤ ਪੈ ਗਈ। ਸਰਕਾਰ ਵੀ ਕਰਦੀ ਕੁਝ ਨਹੀਂ, ਵੋਟ ਜਿਹਨੂੰ ਮਰਜ਼ੀ ਪਾ ਦਿਓ, ਗਰੀਬ ਮਜ਼ਦੂਰ ਭਾਵੇਂ ਕੰਮ ਤੋਂ ਵਿਹਲਾ ਭੁੱਖਾ ਬਹਿ ਕੇ ਮਰ ਜੇ, ਇਸ ਨੂੰ ਕੀ।
ਅਹੇ ਜੇ ਲੋਕਡਾਊਨ ਲੱਗਣਾ, ਸੋਚਦੇ ਹੋਏ ਨੇ ਘਰ ਵਾਲੀ ਧੀਆਂ ਨੂੰ ਆਵਾਜ਼ ਮਾਰੀ ਤੇ ਵਿਆਹ ਕਦੋਂ ਕਿਵੇਂ ਕਰਨਾ ਸੰਬੰਧੀ ਸਲਾਹ ਮਸ਼ਵਰਾ ਕਰਨ ਲੱਗਾ। ਪਰ ਵਿੱਚੋਂ ਹੀ ਗੱਲ ਨੂੰ ਟੋਕਦੇ ਹੋਏ ਮੰਗੇਤਰ ਧੀ ਨੇ ਕਿਹਾ, ਬਾਪੂ ਜੀ, ਇੱਕ ਤਾਂ ਉਹ ਆਖਦੇ ਕਿ ਬਿਨਾਂ ਦਹੇਜ ਤੋਂ ਵਿਆਹ ਕਰਨਾ, ਸਾਡੀ ਕੋਈ ਡਿਮਾਂਡ ਨਹੀਂ, ਸਾਨੂੰ ਤਾਂ ਇਕੱਲੀ ਪੜ੍ਹੀ ਲਿਖੀ ਕੁੜੀ ਚਾਹੀਦੀ ਆ, ਉਹ ਵੀ ਅਸੀਂ ਧੀ ਬਣਾ ਕੇ ਰੱਖਾਂਗੇ। ਤੇ ਹੁਣ ਇਹ ਆਖ ਰਹੇ ਢਾਈ ਸੌ ਤਿੰਨ ਸੌ ਬੰਦਾ ਬਰਾਤ ਆਵੇਗੀ, ਬਰਾਤ ਦੀ ਸੇਵਾ ਫੁੱਲ ਹੋਣੀ ਚਾਹੀਦੀ ਆ। ਕੀ ਇਹ ਡਿਮਾਂਡ ਨਹੀਂ? ਸਭ ਤੋਂ ਵੱਡੀ ਤਾਂ ਇਹੀ ਡਿਮਾਂਡ ਆ। ਇਹ ਇੱਕ ਦਹੇਜ ਹੀ ਆ। ਜੇ ਗਰੀਬ ਬੰਦਾ ਇੰਨਾ ਨਾ ਕਰ ਸਕਦਾ ਹੋਵੇ ਤਾਂ ਫਿਰ ਉਹ ਤਾਂ ਕਰਜ਼ਾ ਚੁੱਕ ਧੀ ਵਿਆਹੁਣ ਤੋਂ ਬਾਅਦ ਕਰਜ਼ਾ ਹੀ ਲਾਹੁੰਦਾ ਰਹੂ। ਤੁਸੀਂ ਮਨ੍ਹਾ ਕਰ ਦੇਵੋ, ਮੈਂ ਇੱਥੇ ਵਿਆਹ ਨਹੀਂ ਕਰਾਂਗੀ। ਇਸ ਤੋਂ ਪਹਿਲਾਂ ਧੀ ਕੁਝ ਹੋਰ ਸਵਾਲ ਕਰਦੀ ਜਾਂ ਪੱਕੀ ਨਾ ਕਰ ਦਿੰਦੀ, ਵਚਨ ਸਿਉਂ ਨੇ ਧੀ ਦੇ ਸਿਰ ਤੇ ਹੱਥ ਰੱਖ ਕੇ ਕਿਹਾ, ਰੱਬ ਸੁੱਖ ਰੱਖੇ ਪੁੱਤ, ਰੀਤ ਬਣੀ ਕਿਹੜਾ ਘਰ ਬਿਠਾ ਕੇ ਰੱਖ ਹੁੰਦੀਆਂ ਨੇ। ਗੱਲਾਂ ਤਾਂ ਤੇਰੀਆਂ ਵੀ ਸਹੀ ਨੇ, ਪਰ ਵਿਆਹ ਤਾਂ ਕਰਨਾ ਹੀ ਆ। ਕੋਈ ਨਹੀਂ, ਬਰਾਤ ਦੀ ਸੇਵਾ ਹੀ ਕਿਹਾ, ਕਰ ਲਾਂਗੇ। ਪੁੱਤ, ਤੇਰਾ ਮੰਗਣਾ ਹੋ ਗਿਆ ਆ, ਤੈਨੂੰ ਵੀ ਪਤਾ, ਨਾਲੇ ਮੈਂ ਜ਼ਬਾਨ ਦੇ ਚੁੱਕਾ ਆ। ਬਾਪੂ ਦੇ ਇਹਨਾਂ ਸ਼ਬਦਾਂ ਵਿੱਚ ਧੀ ਨੂੰ ਇੱਕ ਤਰਲਾ ਨਜ਼ਰ ਆਇਆ ਤੇ ਆਖ ਦਿੱਤਾ, ਜਿਵੇਂ ਬਾਪੂ ਤੇਰਾ ਚੰਗਾ ਲੱਗੇ ਕਰ ਲਵੋ ਫਿਰ। ਇੰਨੀ ਗੱਲ ਸੁਣ ਬਚਨ ਸਿਉਂ ਨੇ ਵਿਆਹ ਇਸੇ ਹੀ ਮਹੀਨੇ ਦੀ ਅਖੀਰ ਦੀ ਤਰੀਕ ਦਾ ਰੱਖ ਦਿੱਤਾ ਤੇ ਵਿਚੋਲਨ ਨੂੰ ਘਰ ਸੱਦ ਕੇ ਮੁੰਡੇ ਵਾਲਿਆਂ ਨੂੰ ਦੱਸਣ ਲਈ ਕਿਹਾ। ਵਿਚੋਲਨ ਨੇ ਮੁੰਡੇ ਵਾਲਿਆਂ ਨੂੰ ਦੱਸਿਆ, ਵਿਆਹ ਇਸੇ ਮਹੀਨੇ ਦੀ ਅਖੀਰ ਦੀ ਤਰੀਕ ਦਾ ਹੈ। ਦੋਵੇਂ ਪਾਸੇ ਖੁਸ਼ੀ ਦਾ ਮਾਹੌਲ ਸਿਰਜ ਗਿਆ। ਵਿਆਹ ਦੀ ਤਿਆਰੀ ਸ਼ੁਰੂ ਹੋ ਗਈ। ਵਚਨ ਸਿਉਂ ਵੀ ਸਵੇਰ ਹੋਈ ਤੇ ਕੰਮ ਤੋਂ ਆਉਂਦਾ ਹੋਇਆ ਮੱਘਰ ਨਾਲ ਜਾ ਕੇ ਪੈਲੇਸ ਬੁੱਕ ਕਰਾਉਣ ਗਿਆ ਤਾਂ ਆਖਦਾ, ਇਹ ਮੱਘਰ ਸਿਆਂ, ਠੀਕ ਆ, ਢਾਈ ਸੌ ਤਿੰਨ ਸੌ ਬੰਦੇ ਤੋਂ ਵੱਧ ਦਾ ਇੱਥੇ ਪ੍ਰਬੰਧ ਹੋ ਜਾਣਾ। ਮੱਘਰ ਨੇ ਹੈਰਾਨਗੀ ਨਾਲ ਪੁੱਛਿਆ, ਇੰਨੇ ਬੰਦੇ? ਤਾਂ ਵਚਨ ਸਿਉਂ ਨੇ ਕਿਹਾ, ਹਾਂ ਪੁੱਤ, ਢਾਈ ਤਿੰਨ ਸੌ ਉਹਨਾਂ ਦਾ ਕੁਝ ਆਪਣੇ ਵੀ ਰਿਸ਼ਤੇਦਾਰ ਹੋਣਗੇ। ਹੋ ਗਏ ਨੇ ਕਿੰਨੇ? ਤੇਰੇ ਤੋਂ ਕੀ ਓਹਲਾ ਪੁੱਤ, ਇਸੇ ਲਈ ਤਾਂ ਵਿਆਹ ਵਾਲੇ ਸੌਦੇ ਸਮਾਨ ਲਈ ਫੈਕਟਰੀ ਮਾਲਕ ਰਿਸ਼ਤੇਦਾਰਾਂ ਕੋਲੋਂ ਪੈਸੇ ਚੁੱਕ ਲਏ ਵਿਆਜ ਉੱਤੇ। ਇਹ ਗੱਲ ਸੁਣ ਮੱਘਰ ਸਿਉਂ ਅੰਦਰੋਂ ਅੰਦਰੀ ਝੰਜੋੜਿਆ ਗਿਆ, ਇਹ ਸੋਚ ਕੇ ਕਿ ਗਰੀਬ ਬਾਪ ਢਾਈ ਸੌ ਤਿੰਨ ਸੌ ਬੰਦੇ ਦੀ ਬਰਾਤ ਦੀ ਸੇਵਾ ਕਰਨ ਲੱਗਾ ਵੀ ਮਾਰਿਆ ਜਾਂਦਾ। ਉਂਝ ਆਖ ਦਿੰਦੇ ਵਿਆਹ ਬਿਨਾਂ ਦਹੇਜ ਤੋਂ ਕਰਨਾ, ਬਰਾਤ ਦੀ ਸੇਵਾ ਫੁੱਲ ਚਾਹੀਦੀ। ਇਹ ਲੋਕ ਨਵਾਂ ਹੀ ਡਰਾਮਾ ਬਣਾ ਲਿਆ। ਇਸ ਤੇ ਵੀ ਰੋਕ ਲਾਉਣੀ ਚਾਹੀਦੀ ਹੈ ਸਰਕਾਰ ਨੂੰ। ਬਰਾਤੀ ਬੰਦੇ ਘੱਟ ਤੋਂ ਘੱਟ ਲੈ ਕੇ ਜਾਣ ਲਈ ਨਿਸ਼ਚਿਤ ਕਾਨੂੰਨ ਹੋਣਾ ਚਾਹੀਦਾ ਤਾਂ ਜੋ ਗਰੀਬ ਕਿਸੇ ਪਾਸੇ ਤੋਂ ਤਾਂ ਬਚ ਸਕੇ। ਇੰਨੇ ਨੂੰ ਪੈਲੇਸ ਵਾਲਿਆਂ ਨੇ ਬੁਕਿੰਗ ਦੀ ਪਰਚੀ ਕੱਟੀ ਤੇ ਵਚਨ ਸਿਉਂ ਨੂੰ ਫੜਾ ਦਿੱਤੀ। ਬੁਕਿੰਗ ਕਰਾਉਣ ਤੋਂ ਬਾਅਦ ਵਚਨ ਸਿਉਂ ਮੱਘਰ ਨੂੰ ਵੀ ਆਪਣੇ ਨਾਲ ਆਉਂਦਾ ਹੋਇਆ ਘਰ ਲੈ ਆਇਆ। ਘਰ ਆ ਕੇ ਵਚਨ ਸਿਉਂ ਘਰ ਵਾਲੀ ਨੂੰ ਦੱਸਦਾ, ਪੈਲੇਸ ਬੁੱਕ ਹੋ ਗਿਆ। ਮੱਘਰ ਨੂੰ ਕਹਿੰਦਾ, ਜਾਂਦਾ ਹੋਇਆ ਵਿਆਹ ਦੇ ਕਾਰਡ ਛਪਣੇ ਦੇ ਵੀ ਦੇਵਾਂਗੇ।
ਲਾਗੇ ਬੈਠੇ ਮੱਘਰ ਨੇ ਵੀ ਹਾਂ 'ਚ ਹਾਮੀ ਭਰੀ। ਇੰਨੇ ਨੂੰ ਨਿੱਕੀ ਧੀ ਚਾਹ ਬਣਾ ਕੇ ਲੈ ਆਈ। ਅਜੇ ਦੋਵਾਂ ਨੇ ਇੱਕ ਘੁੱਟ ਹੀ ਚਾਹ ਦਾ ਪੀਤਾ ਤਾਂ ਮੱਘਰ ਦੇ ਫੋਨ ਦੀ ਘੰਟੀ ਵੱਜੀ ਤਾਂ ਫੋਨ ਚੁੱਕਣ ਤੋਂ ਪਹਿਲਾਂ ਬੋਲਿਆ, ਸੁੱਖ ਹੋਵੇ, ਫੈਕਟਰੀ ਤੋਂ ਫੋਨ ਆ। ਆਖ ਮੱਘਰ ਫੋਨ ਚੁੱਕ ਕੇ ਗੱਲ ਕਰਨ ਲੱਗਾ ਤਾਂ ਉਸਦਾ ਰੰਗ ਉੱਡਣਾ ਸ਼ੁਰੂ ਹੋ ਗਿਆ। ਫੋਨ ਕੱਟਣ ਤੋਂ ਬਾਅਦ ਵਚਨ ਸਿਉਂ ਦੇ ਮੋਢੇ ਉੱਤੇ ਹੱਥ ਰੱਖ ਕੇ ਬੋਲਿਆ, ਮਾਲਕ ਦਾ ਫੋਨ ਹੈ। ਬੋਲਦਾ, ਲਾਕਡਾਊਨ ਲੱਗ ਗਿਆ ਹੈ, ਫੈਕਟਰੀ ਬੰਦ ਰਹੇਗੀ, ਸਭ ਕਾਮਿਆਂ ਨੂੰ ਛੁੱਟੀ ਕਰ ਦਿੱਤੀ ਗਈ ਆ, ਕੋਈ ਦਿਹਾੜੀ ਨਹੀਂ ਮਿਲੇਗੀ। ਜਿੰਨਾ ਚਿਰ ਸਰਕਾਰ ਲਾਕਡਾਊਨ ਨਹੀਂ ਖੋਲ੍ਹਦੀ, ਕੰਮ ਨਹੀਂ ਚੱਲਦਾ। ਇਹਨਾਂ ਸ਼ਬਦਾਂ ਨੇ ਵਚਨ ਸਿਉਂ ਦੇ ਅੰਦਰ ਧੂਹ ਪਾ ਦਿੱਤੀ। ਮੱਥੇ ਉੱਤੇ ਹੱਥ ਮਾਰ ਆਖਣ ਲੱਗਾ, ਪਤਾ ਨਹੀਂ ਕਿੰਨ੍ਹਾਂ ਕਰਮਾਂ ਦੀ ਸਜ਼ਾ ਮਿਲ ਰਹੀ ਆ। ਮੈਂ ਇਕੱਲਾ ਨਹੀਂ, ਇੰਜ ਤਾਂ ਸਾਰਾ ਗਰੀਬ ਵਰਗ ਮਾਰਿਆ ਗਿਆ। ਇੰਨੇ ਨੂੰ ਵਿਚੋਲਨ ਦਾ ਫੋਨ ਆਇਆ। ਆਖਣ ਲੱਗੀ, ਵਚਨ ਸਿਉਂ, ਲਾਕਡਾਊਨ ਲੱਗ ਗਿਆ, ਸਰਕਾਰ ਨੇ ਲੋਕਾਂ ਦੇ ਇਕੱਠ ਤੇ ਪਾਬੰਦੀ ਲਾ ਦਿੱਤੀ ਆ। ਹੁਣ ਅਗਲੇ ਕਹਿੰਦੇ ਜਿੱਦਣ ਲਾਕਡਾਊਨ ਖੁੱਲ੍ਹ ਗਿਆ ਉਸ ਦਿਨ ਵਿਆਹ ਕਰਾਂਗੇ, ਪਰ ਤੁਸੀਂ ਆਪਣੀ ਤਿਆਰੀ ਰੱਖਿਓ। ਪਰੇਸ਼ਾਨੀ 'ਚ ਡੁੱਬੇ ਵਚਨ ਨੇ ਹਾਂ ਵਿੱਚ ਹਾਮੀ ਭਰ ਦਿੱਤੀ। ਉਧਰੋਂ ਮੱਘਰ ਵੀ ਚਾਹ ਪੀ ਕੇ ਆਖਣ ਲੱਗਾ, ਹੁਣ ਮੈਂ ਚੱਲਦਾ ਆਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਆਂ, ਬਾਕੀ ਕੋਈ ਨਾ ਕੋਈ ਹੱਲ ਤੇ ਹੋਵੇਗਾ। ਮੱਘਰ ਦੇ ਜਾਣ ਤੋਂ ਬਾਅਦ ਸੋਚ ਵਿੱਚ ਡੁੱਬੇ ਵਚਨ ਸਿਉਂ ਨੂੰ ਘਰ ਵਾਲੀ ਆਖਣ ਲੱਗੀ, ਲਾਕਡਾਊਨ ਲੱਗੇ ਤੇ ਹੀ ਸਰਕਾਰ ਨੇ ਹੁਣ ਇਹ ਹਦਾਇਤ ਕੀਤੀ ਆ ਕਿ ਲਾੜੇ ਸਮੇਤ ਗਿਆਰਾਂ ਜਾਂ ਇੱਕੀ ਬੰਦੇ ਹੀ ਲਾੜੀ ਨੂੰ ਵਿਆਹ ਕੇ ਲਿਆ ਸਕਦੇ ਹਨ। ਤੁਸੀਂ ਫਿਕਰ ਨਾ ਕਰੋ, ਹੋ ਸਕਦਾ ਰੱਬ ਕੁੜਮਾਂ ਦੇ ਮਨ ਮਿਹਰ ਪਾ ਦੇਵੇ ਤੇ ਉਹ ਲਾਕਡਾਊਨ 'ਚ ਵਿਆਹ ਕਰਨ ਲਈ ਰਾਜ਼ੀ ਹੋ ਜਾਣ। ਹੁਣ ਆਪਣੇ ਚਾਚੇ ਦੀ ਪੋਤੀ ਦਾ ਵੀ ਹੋਣਾ ਹੀ ਆ ਪਰਸੋਂ, ਗਿਆਰਾਂ ਬੰਦੇ ਲੈ ਕੇ ਆਉਣੇ ਉਹਨਾਂ। ਤੁਸੀਂ ਉੱਠੋ, ਆ ਲਵੋ, ਰੋਟੀ ਖਾਵੋ। ਵਚਨ ਸਿੰਘ ਨੇ ਉੱਠ ਕੇ ਰੋਟੀ ਦਾ ਥਾਲ ਫੜਦੇ ਹੋਏ ਕਿਹਾ, ਜੇ ਆਪਣੇ ਵਾਲੇ ਵੀ ਇੰਜ ਕਰ ਲੈਣ ਤਾਂ ਵਿਆਜ ਤੋਂ ਬਚ ਜਾਵਾਂਗੇ, ਤੇ ਚੱਲ ਜਿੰਨਾ ਹੋਊਗਾ ਆਪਣੇ ਵੱਲੋਂ ਪੂਰਾ ਕਰਾਂਗੇ। ਆਖ ਕੇ ਰੋਟੀ ਖਾਣ ਲੱਗ ਗਿਆ। ਕੁਝ ਹੀ ਦਿਨ ਬੀਤੇ ਤਾਂ ਚੁੱਲ੍ਹੇ ਤੇ ਰੋਟੀ ਲਾ ਰਹੀ ਬਚਨ ਸਿਉਂ ਦੀ ਘਰਵਾਲੀ ਕੋਲ ਵਿਚੋਲਣ ਆ ਗਈ ਤੇ ਆਖਣ ਲੱਗੀ, ਮੁੰਡੇ ਵਾਲਿਆਂ ਨੇ ਕਿਹਾ ਤੂੰ ਕੁੜੀ ਵਾਲਿਆਂ ਨੂੰ ਆਖ, ਬਿਮਾਰੀ ਕਰਕੇ ਲੋਕਡਾਊਨ ਵਧਦਾ ਹੀ ਜਾ ਰਿਹਾ, ਅਸੀਂ ਗਿਆਰਾਂ ਬੰਦੇ ਗੁਰਦੁਆਰਾ ਸਾਹਿਬ ਆਵਾਂਗੇ ਤੇ ਕੁੜੀ ਵਿਆਹ ਕੇ ਲੈ ਜਾਵਾਂਗੇ। ਇੰਨੇ ਨੂੰ ਵਚਨ ਸਿਉਂ ਵੀ ਅੰਦਰੋਂ ਉੱਠ ਕੇ ਚੁੱਲ੍ਹੇ ਕੋਲ ਆ ਗਿਆ ਵਿਚੋਲਨ ਦੀ ਗੱਲ ਸੁਣਨ ਲਈ। ਸਾਰੀ ਗੱਲ ਸੁਣਨ ਉਪਰੰਤ ਵਚਨ ਸਿਉਂ ਨੂੰ ਉਸਦੀ ਘਰਵਾਲੀ ਨੂੰ ਖੁਸ਼ੀ ਮਹਿਸੂਸ ਹੋਈ। ਉਹਨਾਂ ਵਿਆਹ ਦੀ ਅਗਲੇ ਹਫ਼ਤੇ ਦੀ ਹਾਮੀ ਭਰ ਦਿੱਤੀ। ਵਿਚੋਲਨ ਨੇ ਉੱਥੇ ਬੈਠੀ ਨੇ ਹੀ ਮੁੰਡੇ ਵਾਲਿਆਂ ਨੂੰ ਫੋਨ ਕਰਕੇ ਦੱਸ ਦਿੱਤਾ ਤੇ ਆਖ ਕੇ ਚਲੀ ਗਈ, ਚੰਗਾ ਮੈਂ ਚੱਲਦੀ, ਪਰ ਮੇਰਾ ਵਿਚੋਲੇ ਦਾ ਲਾਗ ਮੁੰਦਰੀ ਬਣਾ ਕੇ ਰੱਖਿਓ। ਵਿਚੋਲਨ ਦੇ ਜਾਣ ਮਗਰੋਂ ਵਚਨ ਸਿਉਂ ਦੀ ਘਰਵਾਲੀ ਨੇ ਕਿਹਾ, ਵਿਚੋਲਨ ਨੂੰ ਮੁੰਦਰੀ ਮੈਂ ਆਪਣੇ ਵਾਲੀ ਬਣਾ ਕੇ ਨਵੀਂ ਬਣਾ ਕੇ ਦੇ ਦੇਵਾਂਗੀ। ਇਸ ਉਪਰੰਤ ਘਰ 'ਚ ਵਿਆਹ ਦੀ ਤਿਆਰੀ ਸ਼ੁਰੂ ਹੋ ਗਈ। ਵਿਆਹ ਵਾਲਾ ਦਿਨ ਵੀ ਆ ਗਿਆ। ਨਿਸ਼ਚਿਤ ਸਮੇਂ ਤੇ ਗੁਰਦੁਆਰਾ ਸਾਹਿਬ ਦੋਵੇਂ ਧਿਰਾਂ ਪਹੁੰਚਦੀਆਂ।
ਜਿੱਥੇ ਬਚਨ ਸਿਉਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਪਣੀ ਧੀ ਦਾ ਪੱਲਾ ਜਵਾਈ ਦੇ ਹੱਥ ਫੜਾ ਦਿੱਤਾ। ਲਾਮਾ ਹੋਣ ਉਪਰੰਤ ਪੰਗਤ ਵਿੱਚ ਬੈਠ ਕੇ ਸਭ ਨੇ ਲੰਗਰ ਛਕਿਆ, ਜਿਸ ਤੋਂ ਬਾਅਦ ਬਚਨ ਸਿਉਂ ਨੇ ਧੀ ਦੀ ਡੋਲੀ ਤੋਰੀ ਤੇ ਵਿਚੋਲਨ ਨੂੰ ਵੀ ਉਸ ਦਾ ਲਾਗ ਮੁੰਦਰੀ ਦੇ ਦਿੱਤੀ। ਬਚਨ ਸਿਉਂ ਡੋਲੀ ਤੋਰ ਕੇ ਘਰ ਆਇਆ ਤਾਂ ਘਰ ਵਾਲੀ ਨੇ ਕਿਹਾ, ਮੈਨੂੰ ਇੰਜ ਕਿਉਂ ਲੱਗਦਾ ਤੁਸੀਂ ਹੁਣ ਵੀ ਕਿਸੇ ਸੋਚ 'ਚ ਡੁੱਬੇ ਹੋ? ਤਾਂ ਬਚਨ ਸਿਉਂ ਆਖਣ ਲੱਗਾ, ਭਾਗਾਂ ਵਾਲੀਏ, ਸੋਚ ਇਹ ਆ ਕਿ ਕਰੋਨਾ ਕਰਕੇ ਲੋਕਡਾਊਨ ਲਾ ਦਿੱਤਾ ਸਰਕਾਰਾਂ ਨੇ, ਕੰਮ ਕਾਰਾਂ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਆ, ਆਹੀ ਇਕੱਠ 'ਚ ਬਿਮਾਰੀ ਫੈਲਦੀ ਆ, ਪਰ ਜੇ ਕਿਧਰੇ ਸਰਕਾਰ ਸੱਚਮੁੱਚ ਕਾਨੂੰਨ ਬਣਾ ਦੇਵੇ, ਗਿਆਰਾਂ ਜਾਂ ਇੱਕੀ ਬੰਦੇ ਹੀ ਧੀ ਨੂੰ ਵਿਆਹੁਣ ਆਉਣ ਤਾਂ ਕਿੰਨਾ ਚੰਗਾ ਹੋਵੇ। ਵਿਆਹ ਵੀ ਸਾਦੇ ਹੋਣਗੇ ਤੇ ਇਹ ਦਹੇਜ ਦੇ ਬਦਲੇ ਹੋਏ ਰੂਪ ਬਰਾਤ ਦੀ ਸੇਵਾ ਉੱਤੇ ਪਾਬੰਦੀ ਲੱਗ ਜਾਵੇਗੀ। ਮਾਲਕ ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ ਸੁਮੱਤ ਬਖਸ਼ੇ। ਆਖ ਕੇ ਪਸ਼ੂਆਂ ਨੂੰ ਪੱਠੇ ਪਾਉਣ ਲਈ ਚਲਾ ਗਿਆ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।